ਲੱਗਦੇ ਰਹੇ ਨੇ। ਜਦੋਂ ਆਵਾਜ਼ ਆਈ ਸਾਂ ਸਾਂ ਦੀ ਤੇ ਅਸੀਂ ਆਖਿਆ ਕੁਛ ਡਿੱਗਣ ਡਿਆ ਤੇ ਚੁੱਕੀ ਤੇ ਪਤਾ ਨਹੀਂ ਲੱਗਾ ਜੀ ਕਿੱਧਰੋਂ ਕੀ ਵੱਜਣਾ ਕੀ। ਚੁੱਕ ਕੇ ਅਸੀਂ ਅੰਦਰ ਭੱਜੇ। ਫਿਰ ਜਦੋਂ ਅੰਦਰ ਚਲ ਗਏ, ਫਿਰ ਅੰਦਰ ਕੋਠੇ ਤੇ ਆਵਾਜ਼ ਆਈ ਆ ਖੜਾਕ ਦੀ। ਪਹਿਲਾਂ ਤੇ ਵੱਜੇ ਬੀਟੇ ਜੇ ਵੱਜੇ ਲੱਕ ਤੇ, ਤੇ ਇਸ ਕਰਕੇ ਸਾਂ ਸਾਂ ਵੱਜਣ ਡਿਆ ਵੀ ਹਨੇਰੀ ਆਉਣ ਲੱਗੀ ਬਹੁਤ ਜ਼ਿਆਦਾ, ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕੀ ਬਣ ਜਾਣਾ, ਅੱਗ ਹੀ ਅੱਗ ਨਿਕਲੀ ਪਿੱਛੋਂ। ਤੇ ਅਸੀਂ ਤੇ ਇਹ ਭੈਣ ਹੋਣੀ ਤੇ ਅੰਦਰ ਸੁੱਤੇ, ਇਹਨਾਂ ਨੂੰ ਫਿਰ ਮੁੜ ਕੇ ਫੋਨ ਕੀਤਾ, ਇਹਨਾਂ ਦੇ ਵੇਖਿਆ ਵੇਖਿਆ ਤੇ ਉਹ ਦੂਜੇ ਭਾਜੀ ਹੋਣੀ ਸਾਡੇ ਸਾਹਮਣੇ ਘਰ ਵਾਲੇ।
ਆਸ-ਪਾਸ ਕਿੰਨੇ ਘਰ ਸੀ ਲੋਕਾਂ ਦੇ?
ਆਪਣੇ ਆਹੀ ਸਾਹਮਣੇ ਬਾਹਰ, ਬਾਕੀ ਸਭ ਅੰਦਰ ਹੀ ਸੁੱਤੇ। 10, ਛੇ, ਸੱਤ, ਅੱਠ ਘਰ ਹੈਗੇ ਆਪਣੇ।
ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਕਿਸੇ ਦਾ ਨਹੀਂ ਇੰਨਾ। ਅਸੀਂ ਆਪ ਨਾਲ ਹੀ ਘਰ ਸਾਡਾ।
ਇਹ ਜਿਹੜੀ ਆਉਂਦੀ ਹੈ ਮਿਜ਼ਾਈਲ ਆਉਂਦੀ, ਕਿੱਧਰੋਂ ਆਉਂਦੀ ਹੈ?
ਇੱਥੋਂ ਇਸ ਤਰ੍ਹਾਂ ਪਤਾ ਨਹੀਂ ਲੱਗਾ ਤੇ ਇੱਕਦਮ ਹੀ ਸਮਝ ਨਹੀਂ ਆਈ ਕੀ ਬਣਿਆ ਕਿ ਇੱਕਦਮ ਜਿਵੇਂ ਦਿਲ ਨੂੰ ਘਬਰਾਹਟ ਪੈ ਜਾਂਦੀ ਆ।
ਉਸ ਤੋਂ ਬਾਅਦ ਤੁਸੀਂ ਆਸ-ਪਾਸ ਦੇ ਘਰਾਂ ਦੇ ਲੋਕ ਜਿਹੜੇ ਇਕੱਠੇ ਹੋ ਜਾਂਦੇ ਆ?
ਹਾਂਜੀ, ਸਭ ਸਾਰਾ ਘਰ ਘਰ ਡੇਰਾ ਸਾਰਾ ਇਕੱਠਾ ਹੀ ਹੋ ਜਾਂਦਾ।
ਫਿਰ ਕਿਸੇ ਨੂੰ ਇਨਫੋਰਮੇਸ਼ਨ ਕਰਦੇ ਹੋ ਤੁਸੀਂ, ਕਿਸੇ ਨੂੰ ਦੱਸਦੇ ਹੋ?
ਨਹੀਂ ਭਾਜੀ ਨੇ ਪੁਲਿਸ ਨੂੰ ਫੋਨ ਕੀਤਾ ਸੀ, ਫਿਰ ਭਾਜੀ ਨੇ ਸਵੇਰੇ ਫਿਰ ਆਏ ਉਦੋਂ 4 ਕੁ ਟਾਈਮ ਜਦੋਂ ਭਾਜੀ ਹੁਣੀ ਆ ਗਏ। ਹਾਂਜੀ।
ਕੀ ਲੱਗਦਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਪੂਰਾ ਜਿਹੜਾ ਤਣਾਅਪੂਰਵਕ ਹਾਲਾਤ ਜਿਹੜੇ ਬਣੇ ਹੋਏ ਤੇ ਸਹਿਮ ਦਾ ਜਿਹੜਾ ਮਾਹੌਲ ਬਣਿਆ ਹੈ?
ਉਹ ਤੇ ਸਹਿਮ ਤਾਂ ਹੈ ਹੀ ਆ ਕਿ ਖਤਰਾ ਹੀ ਆ, ਕੀ ਕਰ ਸਕਦੇ ਹੁਣ। ਆਪਣਾ ਬਚਾਅ ਵਾਸਤੇ ਭੱਜਣਾ, ਕਦੇ ਕੋਈ ਕਹਿੰਦਾ ਇੱਧਰ ਭੱਜੋ, ਕੋਈ ਇੱਧਰ ਭੱਜੋ, ਕਿੱਧਰ ਭੱਜਾਂਗੇ ਆਪਾਂ?
ਆਪਾਂ ਬਿਲਕੁਲ ਜਿਹੜਾ ਸਰਹੱਦ ਤੋਂ ਜਿਹੜਾ 50-60 ਕਿਲੋਮੀਟਰ ਤੇ ਬੈਠੇ ਹਾਂ, ਕੀ ਲੱਗਦਾ ਕਿ ਲੋਕਾਂ ਵੱਲੋਂ ਜਿਹੜਾ ਸਰਹੱਦ ਤੇ ਬੈਠਣਾ ਬੜਾ ਖਤਰੇ ਤੋਂ ਜਿਹੜਾ ਖਾਲੀ ਨਹੀਂ ਹੈਗਾ? ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜਾ ਲਗਾਤਾਰ ਜਿਹੜੇ ਗੋਲੇਬਾਰ ਜਿਹੜੇ ਹੋ ਰਹੇ ਨੇ?
ਖਤਰਾ ਹੀ ਹੈ ਭਾਜੀ, ਖਤਰਾ ਹੀ ਆ ਕਿ ਉਹ ਆਪਣੇ ਵਰਗੇ ਸਾਰੇ ਵਿਚਾਰੇ ਜਿਹੜੇ ਜਾਨਾਂ ਦੇ ਬਚਾਉਣ, ਜਾਨ ਬਚਾਉਣ ਦੇ ਬਾਰੇ ਭੱਜੇ ਫਿਰਦੇ ਕਿਤੇ ਕਿਤੇ।
ਕਿਸੇ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ।